ਸਥਾਨਕ ਸ਼ਹਿਰ ਦੇ ਵਾਰਡ ਨੰਬਰ ਚਾਰ ਸਥਿਤ ਮਦੀਨਾ ਮਸਜਿਦ ਵਿਖੇ ਈਦ ਉਲ ਫਿਤਰ ਦਾ ਪਵਿੱਤਰ ਤਿਉਹਾਰ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਜਿੱਥੇ ਅੱਲਾਹ ਤਾਲਾ ਦਾ ਧੰਨਵਾਦ ਕੀਤਾ ਗਿਆ, ਉੱਥੇ ਆਪਸੀ ਭਾਈਚਾਰੇ ਨੂੰ ਸਲਾਮਤੀ ਲਈ ਦੁਆ ਵੀ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਉਨ੍ਹਾਂ ਕਿਹਾ ਕਿ ਸਰਬੱਤ ਦੇ ਭਲੇ ਵੱਲੋਂ ਤੀਹ ਦਿਨਾਂ ਦੇ ਰੋਜ਼ੇ ਰੱਖਣ ਤੋਂ ਬਾਅਦ ਈਦ ਦਾ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਹੈ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਵਧਾਈਆਂ ਦੇਣ ਪਹੁੰਚੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਤੋਂ ਇਲਾਵਾ ਗੁਰਪਾਲ ਸਿੰਘ ਠੇਕੇਦਾਰ ਅਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੀ ਟੀਮ ਵੀ ਉਚੇਚੇ ਤੌਰ ਤੇ ਪਹੁੰਚੀ ਅਤੇ ਅੱਲਾਹ ਤਾਲਾ ਅੱਗੇ ਸਰਬੱਤ ਦੇ ਭਲੇ ਲਈ ਅਤੇ ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਦੁਆ ਕੀਤੀ ਗਈ।
रोजे को सब्र और इस्तिक़लाल के साथ, हिम्मत के साथ में मुकम्मल किया है, तो अल्लाह रब्बुल इज़्ज़त फरिश्तों को फरमाते हैं कि बताइए कि जिस मजदूर की मजदूरी उसका पसीना सूखने से पहले।
अस्सलामुअलैकुम वरहमतुल्लाहि वबरकातुहू। दोस्तों, सभी साथियों सलाम अर्ज़ है। ये ईद उल फितर का मौका है। अल्हम्दुलिल्लाह आपस में जो है भाईचारगी का एक मैसेज और पैगाम है। सभी जो है साथी हमारे जो है गैर हो मुस्लिम्स हो, आपस में जो है मिल कर के इस त्यौहार को मनाते हैं और सजाते हैं। तो ये रमज़ानुल मुबारक का जो महीना आता है, तीस रोज़े मुकम्मल करने के बाद ये जश्न रखा जाता है आपस में भाईचारगी का, आपस में मिलने का। और ईद उल फितर की नमाज़ के मुकम्मल बाद जो है आपस में मिलना होता है, आपस में जो है गुफ्तगू होती है और जो है इस मौके को आदमी मुकम्मल करता है इंशाअल्लाह।
ਅੱਜ ਈਦ ਦਾ ਦਿਨ ਤਿਉਹਾਰ ਹੈ। ਸਾਰੀ ਦੁਨੀਆ ਦੇ ਵਿੱਚ ਈਦ ਦਾ ਤਿਉਹਾਰ ਬੜਾ ਖੁਸ਼ੀ ਤੇ ਉਲਾਸ ਨਾਲ ਮਨਾਇਆ ਜਾਂਦਾ ਹੈ। ਤੋ ਸਭ ਤੋਂ ਪਹਿਲਾਂ ਸਾਰੇ ਮੁਸਲਿਮ ਭਰਾਵਾਂ ਨੂੰ ਈਦ ਮੁਬਾਰਕ ਹੋਵੇ। ਔਰ ਈਦ ਦੇ ਦਿਨ, ਇਹ ਤੋਂ ਬਾਅਦ ਰਮਜ਼ਾਨ ਦਾ ਮਹੀਨਾ ਹੁੰਦਾ ਹੈ, ਉਹਦੇ ਆਖਰੀ ਮਹੀਨੇ ਦੇ ਵਿੱਚ ਜਿਹੜਾ ਈਦ ਹੈ ਤਿਉਹਾਰ ਇਹ ਮਨਾਇਆ ਜਾਂਦਾ ਹੈ। ਸੋ ਰੋਜ਼ੇ ਅੱਜ ਖਤਮ ਹੁੰਦੇ ਨੇ। ਸੋ ਇਸ ਕਰਕੇ ਹਜ਼ਰਤ ਮੁਹੰਮਦ ਸਾਹਿਬ ਉਹਨਾਂ ਨੇ ਜੋ ਉਮਤ ਕੀਤੀ ਹੈ, ਉਹਨਾਂ ਨੇ ਜੋ ਆਪਣੀ ਆ, ਮਤਲਬ ਕਿਹਾ ਉਹਨਾਂ ਨੇ ਵੀ ਵੀ ਹਰੇਕ ਮੁਸਲਮਾਨ ਰੋਜ਼ੇ ਰੱਖੇਗਾ, ਉਸ ਤੋਂ ਬਾਅਦ ਲਾਸਟ ਦਿਨ ਈਦ ਦਾ ਚੰਦ ਦੇਖ ਕੇ ਉਹ ਰੋਜ਼ੇ ਖੋਲ੍ਹਣੇ ਨੇ। ਸੋ ਉਸ ਖੁਸ਼ੀ ਦੇ ਵਿੱਚ ਸਾਰੇ ਮੁਸਲਮਾਨ ਭਰਾ ਜਿਹੜੇ ਹੈਗੇ ਨੇ ਉਹ ਨਵੇਂ ਕੱਪੜੇ ਪਾਉਂਦੇ ਨੇ, ਨਵੀਆਂ ਚੀਜ਼ਾਂ ਕਰਦੇ ਨੇ, ਨਵੇਂ ਘਰ ਨੂੰ ਸੰਵਾਰਦੇ ਹੈ ਔਰ ਆਪਣੀ ਜਿਹੜੀ ਜ਼ਕਾਤ ਹੈ ਜਿੰਨਾ ਕੁ ਜੋੜਦੇ ਆ ਉਹ ਉਹਦਾ ਇੱਕ ਨੰਬਰ ਦੀ ਕਮਾਈ ਦੇ ਵਿੱਚੋਂ ਉਹ ਗਰੀਬਾਂ ਦਾਨ ਵੀ ਕਰਦੇ ਨੇ, ਕੱਪੜੇ ਵੀ ਦਾਨ ਕਰਦੇ ਨੇ। ਸੋ ਈਦ ਦਾ ਮਤਲਬ ਜੋ ਮੈਂ ਪੜ੍ਹਿਆ ਉਹ ਇਹਦਾ ਮਤਲਬ ਵਾਰ-ਵਾਰ ਆਉਣਾ।
ਫਿਤਰ ਦਾ ਮਤਲਬ ਰੋਜ਼ੇ ਖੋਲ੍ਹਣਾ। ਸੋ ਈਦ ਉਲ ਫਿਤਰ, ਈਦ ਉਲ ਅ, ਈਦ ਉਲ ਜ਼ੁਹਾ, ਇਹ ਪਵਿੱਤਰ ਤਿਉਹਾਰ ਨੇ ਇਸਲਾਮ ਧਰਮ ਦੇ ਵਿੱਚ ਤੇ ਬਹੁਤ ਵੱਡੇ ਕੁਰਬਾਨੀਆਂ ਕਰਕੇ ਤੇ ਇਹ ਤਿਉਹਾਰ ਹੈ ਇਹ ਆਇਆ ਹੈ। ਸੋ ਇਹਦੇ ਕਰਕੇ ਵੱਡੀ ਹੈ ਜੀ।
ਮੁਹੱਬਤ ਪੈਗਾਮ ਦਾ ਸੰਦੇਸ਼।
ਹਾਂ, ਸੋ ਬੜਾ ਸੁਨੇਹਾ ਦਿੱਤਾ ਹੈ ਪਿਆਰ ਦਾ, ਮੁਹੱਬਤ ਦਾ, ਸਾਡੇ ਸੰਸਕਾਰ ਕਿਹੋ ਜਿਹੇ ਹੋਣੇ ਚਾਹੀਦੇ ਨੇ। ਉਹ ਪੂਰਾ ਦੁਨੀਆ ਦੇ ਵਿੱਚ ਇਹ ਜਿਹੜਾ ਪਿਆਰ ਮੁਹੱਬਤ ਦਾ ਸੁਨੇਹਾ ਹੈ, ਉਹ ਜਿਹੜਾ ਸ- ਅ, ਹਜ਼ਰਤ ਮੁਹੰਮਦ ਸਾਹਿਬ ਨੇ ਦਿੱਤਾ ਸੀਗਾ, ਉਹ ਅੱਜ ਘਰ ਘਰ ਖੁਸ਼ੀਆਂ ਦੇ ਰੂਪ ਦੇ ਮਨਾਇਆ ਜਾਂਦਾ ਹੈ। ਸੋ ਇੱਕ ਵਾਰੀ ਫੇਰ ਮੈਂ ਸਾਰੇ ਮੁਸਲਿਮ ਭਰਾਵਾਂ ਨੂੰ ਈਦ ਮੁਬਾਰਕ ਕਹਿਣਾ ਔਰ ਖੁਸ਼ੀ ਦੇ ਉੱਤੇ, ਤੁਹਾਡੀ ਖੁਸ਼ੀ ਦੇ ਵਿੱਚ ਅਸੀਂ ਵੀ ਸਾਰੇ ਜਿਹੜੇ ਹੈਗੇ ਆ, ਉਹ ਖੁਸ਼ੀ ਦੇ ਵਿੱਚ ਸ਼ਰੀਕ ਹੁੰਦੇ ਹਾਂ। ਆਮੀਨ।
ਅਸਲਾਮ ਅਲੈਕੁਮ। ਸਭ ਤੋਂ ਪਹਿਲਾਂ ਈਦ ਉਲ ਫਿਤਰ ਦੀਆਂ ਸਾਰੇ ਬੁਢਲਾਡਾ ਦੇ ਹਲਕਾ ਚੋਂ ਆਏ ਮੇਰੇ ਅਜ਼ੀਜ਼ ਮਿੱਤਰ, ਦੋਸਤ, ਸਿੱਖ, ਮੁਸਲਿਮ, ਹਿੰਦੂ, ਈਸਾਈ, ਸਭ ਨੂੰ ਭਾਈਚਾਰਕ ਸਾਂਝ ਦੀਆਂ ਮੁਬਾਰਕਾਂ। ਈਦ ਉਲ ਫਿਤਰ ਦਾ ਤਿਉਹਾਰ ਹੈ ਜੋ ਇਹ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ। ਰਮਜ਼ਾਨ ਦੇ ਮਹੀਨੇ ਵਿੱਚ ਤੀਹ ਰੋਜ਼ੇ ਰੱਖ ਕੇ ਉਸ ਤੋਂ ਬਾਅਦ ਇਸ ਦੀ ਇਬਾਦਤ ਹੁੰਦੀ ਹੈ ਤੇ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤੇ ਇਹ ਤਿਉਹਾਰ ਹੈ ਜੋ ਤਕਰੀਬਨ ਪੂਰੀ ਦੁਨੀਆ ਦੇ ਵਿੱਚ ਗਰੀਬਾਂ, ਮਸਕੀਨਾਂ ਤੇ ਲੋੜਵੰਦਾਂ ਦੀ ਸਹਾਇਤਾ ਲਈ ਵੀ ਹੁੰਦਾ ਹੈ ਤੇ ਸਾਰੇ ਹਿੰਦ- ਹਿੰਦੁਸਤਾਨ ਦੇ ਵਿੱਚ ਵੀ ਪੂਰੇ ਭਾਈਚਾਰਕ ਸਾਂਝ ਤੌਰ 'ਤੇ ਮਨਾਇਆ ਜਾਂਦਾ ਹੈ। ਇਸ ਲਈ ਇਸ ਨੂੰ ਮੁਹੱਬਤ ਪੈਗਾਮ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਪੂਰੀ ਦੁਨੀਆ ਦੇ ਵਿੱਚ ਇਹ ਮੁਹੱਬਤ ਪੈਗਾਮ ਦਾ ਤਿਉਹਾਰ ਹੈ। ਸਾਰਿਆਂ 'ਚ ਆਪਸੀ ਭਾਈਚਾਰਕ ਸਾਂਝ, ਪਿਆਰ, ਮੁਹੱਬਤ, ਇਤਫਾਕ ਤੇ ਮਿਲਵਰਤਨ ਕਰਕੇ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਕੋਈ ਵੀ ਆਦਮੀ ਜੋ ਆਪਣੇ ਘਰ ਦੇ ਵਿੱਚ ਈਦ ਮਨਾਉਂਦਾ ਹੈ, ਉਹਨਾਂ ਦੇ ਪੜੋਸ ਦੇ ਵਿੱਚ ਅਗਰ ਲੋ- ਲੋੜਵੰਦ, ਜ਼ਰੂਰਤਮੰਦ, ਭੁੱਖਾ ਪਿਆਸਾ ਜਾਂ ਗਰੀਬ ਹੈ, ਤਾਂ ਉਹ ਤਿਉਹਾਰ ਉਸ ਦੇ ਲਈ ਜਾਇਜ਼ ਨਹੀਂ ਹੁੰਦਾ। ਇਸ ਲਈ ਸਾਰਿਆਂ ਦੀ ਮਦਦ ਕਰਨਾ ਵੀ ਇਸ ਤਿਉਹਾਰ ਦਾ ਮੁੱਖ ਮਕਸਦ ਹੁੰਦਾ ਹੈ। ਤੇ ਰੁਜ਼ਗਾਰ ਅੱਲਾ ਦੇਣਾ ਹੈ। ਅੱਲਾ ਦੇ ਅੱਗੇ ਦੁਆ ਕਰਦੇ ਹਾਂ। ਅਸੀਂ ਸਾਰੇ ਦੁਆ ਕੀਤੀ ਵੀ ਹੈ ਈਦ ਦੀ ਨਮਾਜ਼ ਤੋਂ ਬਾਅਦ ਵੀ ਸਾਰੇ ਆਪਸ 'ਚ ਭਾਈਚਾਰਕ ਸਾਂਝ ਤੇ ਦੇਸ਼ ਵਿੱਚ ਅਮਨ ਸ਼ਾਂਤੀ ਕਾਇਮ ਰਹੇ। ਇਸ ਲਈ ਇਸ ਦਾ ਨਾਂ ਜੋ ਪੂਰਾ ਮੁਹੱਬਤ ਪੈਗਾਮ ਹੈ, ਪੂਰੀ ਦੁਨੀਆ 'ਚ ਮੁਹੱਬਤ ਫੈਲਾਉਂਦਾ ਹੈ ਤਿਉਹਾਰ।
ਸਭ ਤੋਂ ਪਹਿਲਾਂ ਸਾਰੇ ਹਿੰਦੁਸਤਾਨ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਭੇ ਹਮ ਭਾਈ ਭਾਈ। ਇਸ ਅੱਜ ਈਦ ਉਲ ਫਿਤਰ ਦੇ ਤਿਉਹਾਰ ਦੇ ਉੱਤੇ ਅਸੀਂ ਸਭ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਰੱਬ ਅੱਗੇ ਦੁਆ ਕਰਦੇ ਹਾਂ ਕਿ ਇਸ ਮੁਲਕ ਦੇ ਵਿੱਚ ਭਾਈਚਾਰਕ ਸਾਂਝ, ਅਮਨ ਚੈਨ ਬਣਿਆ ਰਹੇ ਤੇ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿਣ। ਇਹੀ ਇਸ ਤਿਉਹਾਰ ਦਾ ਮਕਸਦ ਆ। ਤੇ ਦੁਆ ਕਰਦੇ ਹਾਂ ਅੱਲਾ ਮੂਹਰੇ ਕਿ ਅੱਲਾ ਪਾਕ ਸਾਰੀ ਦੁਨੀਆ ਦੇ ਵਿੱਚ, ਇਸ ਮੁਲਕ ਦੇ ਵਿੱਚ ਚੈਨੋ ਅਮਾਨ ਰੱਖੇ।